ਪਹਿਲੀ ਲਿਸਟ ਆਉਣ ਵਾਲੀ ਦੋ ਹਜ਼ਾਰ ਚੌਵੀ ਦੀ ਜਿਹੜੀ ਲੋਕ ਸਭਾ ਚੋਣ ਹੋ ਰਹੀ ਹੈ, ਆਮ ਆਦਮੀ ਪਾਰਟੀ ਨੇ ਅੱਜ ਆਪਦੀ ਪਹਿਲੀ ਲਿਸਟ ਜਾਰੀ ਕੀਤੀ। ਅੱਠ ਜਾਣਿਆਂ ਦੀ ਉਹ ਸੂਚੀ ਸੀ। ਚਲੋ ਅੱਠਾਂ ਦੀ ਸੂਚੀ ਤੇ ਆਉਣ ਤੋਂ ਪਹਿਲਾਂ ਹੋਇਆ ਨੌ ਐਮਐਲਏ ਹੈ ਇਹਨਾਂ ਨੌਵਾਂ ਹਲਕਿਆਂ 'ਚ, ਕੀ ਆਪਦਾ ਕੈਂਡੀਡੇਟ ਲੋਕਾਂ ਸਾਹਮਣੇ ਪੇਸ਼ ਕਰਦੇ, ਆਪਦੇ ਕੈਂਡੀਡੇਟ ਨੂੰ faridkot ਦੇ ਲੋਕਾਂ ਨੂੰ ਇੰਟਰੋਡਿਊਸ ਕਰਦੇ। ਚਲੋ ਉਹਨਾਂ ਨੇ ਨਹੀਂ ਜ਼ਿੰਮੇਵਾਰੀ ਨਿਭਾਈ। ਮੈਂ ਆਸ ਕਰਦਾ ਕਿ ਭਗਵੰਤ ਮਾਨ ਸਾਹਿਬ ਸ਼ਾਇਦ ਇਹਦਾ ਨੋਟਿਸ ਲੈਣਗੇ ਉਹਨਾਂ ਦਾ। ਉਹਨਾਂ ਦੀ ਜ਼ਿੰਮੇਵਾਰੀ ਨਿਭਾਉਂਦਾ ਹੋਇਆ ਮੈਂ ਆਮ ਆਦਮੀ ਪਾਰਟੀ ਦਾ ਜਿਹੜਾ ਕੈਂਡੀਡੇਟ ਹੈ faridkot ਤੋਂ ਕਰਮਜੀਤ ਅਨਮੋਲ ਲੋ ਮੈਂ ਲੋਕਾਂ ਦੇ ਸਾਹਮਣੇ ਅੱਜ ਪਹਿਲਾਂ ਤਾਂ ਕੈਂਡੀਡੇਟ ਪੇਸ਼ ਕਰਾਂ ਜਿਹੜਾ faridkot ਦਾ ਲੋਕ ਸਭਾ ਦਾ ਕੈਂਡੀਡੇਟ। ਆਹ ਤਸਵੀਰਾਂ ਦੇਖ ਲਓ ਤੁਸੀਂ। ਜਿੰਨੇ ਲੋਕਾਂ ਨੂੰ ਮੈਂ ਹੁਣ ਤੱਕ ਮਿਲਿਆ faridkot ਦੇ ਵਿੱਚ, ਚਲੋ ਲੋਕ ਤਾਂ ਇਹ ਕਹਿੰਦੇ ਆ ਕਿ ਇੱਕ ਭੰਡ ਨੂੰ ਪੰਜਾਬ ਦੀ ਵਾਗਡੋਰ ਫੜਾਈ ਸੀ, ਪੰਜਾਬ ਦਾ ਬੇੜਾ ਗਰਕ ਕਰਤਾ, ਹੁਣ ਦੂਜਾ ਭੰਡ ਇੱਥੇ ਭੇਜਤਾ। ਚਲੋ ਮੈਂ ਤਾਂ ਉਹ ਸ਼ਬਦਾਵਲੀ ਨਹੀਂ ਵਰਤਦਾ, ਮੈਂ ਤਾਂ ਇਹ ਕਹੂੰਗਾ ਕਿ ਇਹ ਪਹਿਲਾਂ ਇੱਥੇ ਪਿਛਲੀ ਵਾਰੀ ਕਾਂਗਰਸ ਪਾਰਟੀ ਨੇ ਮੁਹੰਮਦ ਸਦੀਕ ਸਾਹਿਬ ਨੂੰ, ਉਹ ਵੀ ਗਾਇਕ ਸੀ, ਇੱਥੋਂ ਕੈਂਡੀਡੇਟ ਕਾਂਗਰਸ ਪਾਰਟੀ ਨੇ ਦਿੱਤਾ ਸੀ ਤੇ ਜਿਤਾ ਕੇ ਵੀ ਲੋਕਾਂ ਨੇ ਭੇਜਿਆ, ਤੇ ਪਾਰਲੀਮੈਂਟ ਦੇ ਵਿੱਚ ਕੋਈ ਪਰਫਾਰਮੈਂਸ ਜਾਂ ਹਲਕੇ ਦੇ ਵਿੱਚ ਕੋਈ ਹਾਜ਼ਰੀ ਲੋਕਾਂ ਨੇ ਦੇਖੀ ਹੋਵੇ। ਹੁਣ ਇਹਨੂੰ ਭੇਜਤਾ, ਸੰਗਰੂਰ ਦਾ ਰਹਿਣ ਵਾਲਾ, ਫਿਲਮਾਂ 'ਚ ਕੰਮ ਕਰਨ ਵਾਲਾ, ਚੁਟਕਲੇ ਸੁਣਾਉਣ ਵਾਲਾ, ਚਲੋ ਠੀਕ ਆ ਉਹਦਾ ਉਹਦੀ ਇਹ ਕਿੱਤਾ ਹੈ, ਉਹਦਾ ਰੁਜ਼ਗਾਰ ਹੈ, ਹਰ ਕੰਮ ਸਤਿਕਾਰਯੋਗ ਹੁੰਦਾ, ਕੋਈ ਕੰਮ ਤੇ ਵੱਡਾ ਛੋਟਾ ਨਹੀਂ ਹੁੰਦਾ, ਪਰ ਸਿਰਫ ਚੁਟਕਲਿਆਂ ਦੇ ਬਿਨਾਂ ਬੇਸ ਤੇ ਆ ਕੇ ਜੇ ਉਹ ਸੋਚੇ ਇੱਥੇ ਲੋਕ ਵੋਟਾਂ ਪਾ ਦੇਣਗੇ, ਇਹ ਭੁਲੇਖੇ 'ਚ ਨਾ ਰਹਿਣ। ਅੱਜ ਆਮ ਆਦਮੀ ਪਾਰਟੀ ਨੇ ਅੱਠ ਜਾਣਿਆਂ ਦੀ ਸੂਚੀ, ਜਿਵੇਂ ਮੈਂ ਪਹਿਲਾਂ ਦੱਸਿਆ, ਜਾਰੀ ਕੀਤੀ, ਜਿਹਦੇ 'ਚ ਪੰਜ ਮੰਤਰੀ, ਦੋ ਸਾਬਕਾ ਕਾਂਗਰਸੀ ਐਮਐਲਏ ਤੇ ਅੱਠਵਾਂ ਕਲਾਕਾਰ ਹੈ। ਤੇ ਜਿਹੜਾ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਕਹਿੰਦੇ ਹੁੰਦੇ ਸੀ ਕਿ ਇਹ ਅਸੀਂ ਵਲੰਟੀਅਰਾਂ ਨੂੰ ਟਿਕਟਾਂ ਦਿੰਨੇ ਆ, ਅਸੀਂ ਦਰੀਆਂ ਵਿਛਾਉਣ ਵਾਲਿਆਂ ਨੂੰ ਟਿਕਟਾਂ ਦਿੰਨੇ ਆ, ਅਸੀਂ ਝਾੜੂ ਮਾਰਨ ਵਾਲਿਆਂ ਨੂੰ ਟਿਕਟਾਂ ਦਿੰਨੇ ਆ, ਅਸੀਂ ਆਮ ਘਰਾਂ ਦੇ ਲੋਕਾਂ ਨੂੰ ਟਿਕਟਾਂ ਦਿੰਨੇ ਆ, ਅੱਜ ਇਹਦੇ ਚ ਅੱਠਾਂ ਚ ਮੈਨੂੰ ਦਿਖਾ ਦੇਣ ਕਿ ਇੰਨੀ ਬੈਂਕਰਪਟ ਹੋ ਗਈ ਆਮ ਆਦਮੀ ਪਾਰਟੀ ਕਿ ਉਹਨਾਂ ਨੂੰ ਕੈਂਡੀਡੇਟ ਨਹੀਂ ਮਿਲ ਰਹੇ, ਉਹਨਾਂ ਦੀ ਟਿਕਟ ਤੇ ਕੋਈ ਚੋਣ ਲੜਨ ਨੂੰ ਤਿਆਰ ਨਹੀਂ। ਇਹ ਪੰਜੇ ਜਾਣਿਆਂ ਦੇ ਵੀ ਗਲ ਚ ਗੂਠਾ ਦੇ ਕੇ ਇਹਨਾਂ ਨੂੰ ਚੋਣ ਲੜਾਇਆ। ਛੇਵੇਂ ਦਾ ਸਾਡੇ ਵੀ ਇੱਥੇ ਚਰਚਾ ਸੀ, ਉਹ ਬੀਬੀ ਜੀ ਮਲੋਟ ਵਾਲੇ ਬੀਬੀ ਬਲਜੀਤ ਕੌਰ, ਉਹ ਕਿਵੇਂ ਨਾ ਕਿਵੇਂ ਦੇ ਲੈ ਕੇ ਵਿੱਚੋਂ ਨਿਕਲ ਗਏ। ਮੈਨੂੰ ਤਾਂ ਦੱਸਦੇ ਸੀ ਸਾਡੇ ਹਲਕੇ ਦੇ ਲੋਕ, ਕਹਿੰਦੇ ਬਾਬੇ ਫਰੀਦ ਬੈਠੀ ਉੱਥੇ ਪਾਠ ਹੀ ਕਰੀ ਜਾਂਦੀ ਹੈ, ਸ਼ੁਕਰ ਹੈ ਜਾਨ ਬਚੀ ਮੇਰੀ। ਆਹ ਹਾਲਾਤ ਹੈ ਇਹਨਾਂ ਦੇ। ਦੋ ਜਾਣੇ ਕਾਂਗਰਸ ਛੱਡ ਕੇ ਆਏ ਐ, ਉਹ ਉਦੋਂ ਮਾੜੇ ਸੀ, ਉਹਨਾਂ ਵਾਸਤੇ ਆਮ ਆਦਮੀ ਪਾਰਟੀ ਮਾੜੀ ਸੀ, ਅੱਜ ਉਹ ਵੀ ਦੁੱਧ ਧੋਤੇ ਹੋ ਗਏ ਤੇ ਉਹਨਾਂ ਵਾਸਤੇ ਆਮ ਆਦਮੀ ਪਾਰਟੀ ਵੀ ਚੰਗੀ ਹੋ ਗਈ। ਤੇ ਅੱਠ ਦੇ ਕਿਸੇ ਹਲਕੇ ਦੀਆਂ ਸਮੱਸਿਆਵਾਂ ਜਾ ਕੇ ਲੋਕ ਸਭਾ ਦੇ ਵਿੱਚ, ਹਿੰਦੁਸਤਾਨ ਦੀ ਪਾਰਲੀਮੈਂਟ ਦੇ ਵਿੱਚ ਰੱਖਣੀਆਂ, ਕੀ ਉਹ ਚੁਟਕਲੇ ਸੁਣਾਉਣ ਦੇ ਬਰਾਬਰ ਹੈ? ਇਹ ਹਾਸੇ ਠੱਟੇ ਹੁਣ ਇਹਨਾਂ ਨੂੰ ਭੇਜਾਂਗੇ ਅਸੀਂ ਪਾਰਲੀਮੈਂਟ 'ਚ? ਦੱਸੋ, ਇਹਨੂੰ ਭੇਜਣਾ ਪਾਰਲੀਮੈਂਟ 'ਚ? ਸੋ ਮੈਂ ਲੋਕਾਂ ਨੂੰ ਇਹ ਅਪੀਲ ਵੀ ਕਰਦਾ, ਲੋਕਾਂ ਨੂੰ ਇਹ ਬੇਨਤੀ ਵੀ ਕਰਦਾ ਕਿ ਇਹਦੇ ਵਰਗੇ ਚੁਟਕਲੇ ਸਾਨੂੰ ਨਹੀਂ ਆਉਂਦੇ ਹੋਣੇ, ਪਰ ਸੋਚ ਸਮਝ ਕੇ, ਗਹਿਰਾ ਵਿਚਾਰ ਕਰਕੇ ਆਪਦੀ ਵੋਟ ਦਾ ਫੈਸਲਾ ਕਰਿਓ। ਪਹਿਲਾਂ ਇੱਕ ਵਾਰੀ ਆਪਾਂ ਕਰਕੇ ਵੇਖ ਲਿਆ, ਅੱਜ ਹਾਲਾਤ ਇਹ ਹੈ ਕਿ ਸਾਰੇ ਪਛਤਾ ਰਹੇ ਆ। ਉਦੋਂ ਇੱਕ ਮੌਕਾ, ਇੱਕ ਮੌਕਾ, ਇੱਕ ਮੌਕਾ ਕਰਕੇ, ਜਿਵੇਂ ਮੈਂ ਪਹਿਲਾਂ ਤੁਹਾਨੂੰ ਗੱਲ ਕੀਤੀ, ਜਿਹੜੀ ਗੱਲ ਲੋਕ ਕਹਿੰਦੇ ਕਿ ਇੱਕ ਭੰਡ ਨੂੰ ਬਹਾਤਾ ਪੰਜਾਬ ਦੀ ਕੁਰਸੀ ਤੇ, ਬੇੜਾ ਗਰਕ ਕਰਤਾ ਉਹਨੇ। ਤੇ ਅੱਜ ਤੁਸੀਂ ਵੇਖ ਲਓ ਆਪਦੀਆਂ ਲਿਹਾਜ਼ਾਂ, ਆਪਦੀ ਇੰਡਸਟਰੀ ਦੇ ਲੋਕਾਂ ਨੂੰ। ਕੰਟਰੀਬਿਊਸ਼ਨ ਕੀ ਹੈ ਕਰਮਜੀਤ ਅਨਮੋਲ ਦੀ ਪੰਜਾਬ ਦੀ ਸਿਆਸਤ ਨੂੰ? ਕੀ ਕੰਟਰੀਬਿਊਸ਼ਨ ਹੈ ਕਰਮਜੀਤ ਅਨਮੋਲ ਦੀ faridkot ਦੇ ਲੋਕਾਂ ਨੂੰ? ਪੰਜਾਬ ਦੇ ਮੁੱਦਿਆਂ ਤੇ ਕੀ ਕੰਟਰੀਬਿਊਸ਼ਨ ਹੈ ਕਰਮਜੀਤ ਅਨਮੋਲ ਦੀ? ਅਜੇ ਤਾਂ ਬੜਾ ਕੁਝ ਨਿਕਲਣਾ ਉਹਦਾ ਬਾਹਰ। ਮੈਂ ਉਹਨੂੰ ਵੀ ਬੇਨਤੀ ਕਰਦਾ, ਐਜ਼ ਅ ਕਲਾਕਾਰ ਤੈਨੂੰ ਹਰੇਕ ਬੰਦਾ ਸੁਣਦਾ ਸੀ, ਹਰ ਬੰਦਾ ਤੇਰੀ ਫਿਲਮ ਵੇਖਣ ਜਾਂਦਾ ਸੀ। ਇਹ ਕੰਮ ਨੂੰ ਛੱਡ ਦੇ, ਮੇਰੀ ਨੇਕ ਸਲਾਹ ਹੈ ਤੈਨੂੰ, ਮੈਂ ਵੀ ਇੱਕ ਅੱਧੀ ਵਾਰੀ ਮਿਲਿਆ ਉਹਨੂੰ। ਇਹ ਕੰਮ ਨੂੰ ਛੱਡ ਦੇ, ਲੋਕਾਂ ਦਾ ਕਲਾਕਾਰ ਹੈ, ਕਲਾਕਾਰ ਬਣ ਕੇ ਰਹਿ। ਤੇ ਸਿਆਸਤ ਦੇ ਵਿੱਚ ਜੋ ਹਾਲਾਤ ਪੰਜਾਬ ਦੇ ਅੱਜ ਬਣੇ ਆ, ਲੋਕਾਂ ਨੇ ਤੈਨੂੰ ਵੀ ਘਰੋਂ ਵਿਹਲਾ ਕਰਕੇ ਭੇਜ ਦੇਣਾ, ਤਾਂ ਮੁੜ ਕੇ ਨਾ ਫਿਲਮਾਂ ਜੋਗੇ ਰਹਿਣਾ ਤੇ ਨਾ ਤੂੰ ਸਿਆਸਤ ਜੋਗੇ ਰਹਿਣਾ। ਸੋ ਮੈਂ ਅੱਜ ਇਸੇ ਕਰਕੇ ਤੁਹਾਨੂੰ ਤਕਲੀਫ ਦਿੱਤੀ ਸੀ, ਤੁਹਾਡੇ ਰਾਹੀਂ ਪੰਜਾਬ ਦੇ ਲੋਕਾਂ ਤੱਕ ਇਹ ਗੱਲ ਜਾਵੇ। ਤੁਹਾਡਾ ਬਹੁਤ ਬਹੁਤ ਧੰਨਵਾਦ।